ਅੱਜ ਮੀਟਿੰਗ ਕਰੀਏ ਤੁਰੀ ਵਿਖੇ ਜੀ। ਤੋਂ ਅੱਜ ਜੋ 20 ਤਰੀਕ ਨੂੰ ਸੰਤ ਲੋਂਗਵਾਲ ਸਾਹਿਬ ਜੀ ਦੀ ਚਲਾਨਾ ਵਰਸੀ ਲੋਂਗਵਾਲ ਵਿੱਚ ਮਨਾਈ ਜਾਂਦੀ ਹੈ। ਉਸ ਸੰਬੰਧੀ ਤਿਆਰੀਆਂ ਲਈ ਅੱਜ ਮੀਟਿੰਗ ਰੱਖੀ ਗਈ ਸੀ। ਸਾਰੇ ਇਲਾਕੇ ਦੇ ਜੋ ਸ਼੍ਰੋਮਣੀ ਕਾਲੀ ਦਲ ਦੇ ਸੀਨੀਅਰ ਆਗੂ ਸਹਿਬਾਨ ਅੱਜ ਇੱਥੇ ਹਾਜ਼ਰ ਹੋਏ ਨੇ। ਤੇ ਨਾਲ ਹੀ ਲੋਂਗਵਾਲ ਸਾਹਿਬ ਚੁੰਧਾ ਸਾਹਿਬ ਸਾਰੀ ਡਿਰੇਕਟਰਸ਼ਿਪ ਹਾਜ਼ਰ ਹੋਈ ਹੈ। ਉਹਨਾਂ ਨੇ ਵਿਚਾਰ ਚਰਚਾ ਕੀਤੀ ਹੈ ਤੇ ਵੱਧ ਤੋਂ ਵੱਧ ਸੰਗਤ ਨੂੰ ਉੱਚ ਲਿਜਾਣ ਵਾਸਤੇ ਸਿਵਲ ਇੰਟੀਚੀਅਤ ਦੇ ਸਾਹਨੇ ਭਰੋਸਾ ਦਿਵਾਇਆ ਕਿ ਸਾਰੇ ਪਿੰਡਾਂ ਦੇ ਵਿੱਚੋਂ ਹੀ ਜਿਹੜੀ ਇਹ ਸੰਗਤ ਉੱਥੇ ਪੂਰੇ ਅਕਸ਼ਾ ਦੇ ਨਾਲ ਜਿਹੜਾ ਉੱਥੇ ਪਹੁੰਚੂਗੀ ਤੇ ਜਿਹੜੇ ਸਾਡੇ ਲੀਡਰ ਸਾਹਿਬਾਨ ਆ ਰਹੇ ਨੇ ਖਾਸ ਤੌਰ ਤੇ ਗਿਆਨੀ ਹਰਪ੍ਰੀਤ ਸਿੰਘ ਤੇ ਬੀਬੀ ਸਤਵੰਤ ਕੌਰ ਉਹਨਾਂ ਦੇ ਵਿਚਾਰ ਸੁਣਨ ਨੂੰ ਲੋਕ ਬੜੇ ਉਤਸ਼ਾਹਤ ਨੇ ਤੇ ਇਸ ਲਈ ਬਹੁਤ ਉਤਸ਼ਾਹ ਜਿਹੜਾ ਹੈ ਸੰਗਤ ਦੇ ਵਿੱਚ ਦਿਖਾਈ ਦਿੰਦਾ ਹੈ ਦੂਏ ਬਾਸਪੀਰ ਬਦਲ ਤੇ ਜਿਹੜਾ ਹਮਲਾ ਹੋਇਆ ਜੀ ਮੱਥਰਾ ਉਹਦੇ ਦੋਸ਼ ਲਾਏ ਜਾ ਰਹੇ ਨੇ ਕਿਹਨੇ ਕਹਿੰਦੀ ਹਰਦੀਪ ਸਿੰਘ ਨੇ ਕਰਾਇਆ ਜੀ ਇਹ ਬੜੀ ਮੰਦ ਭਾਗੀ ਗੱਲ ਹੈ ਕਿ ਇਹਨੇ ਨੀਵੇਂ ਪੱਧਰ ਦੀ ਸਿਆਸਤ ਇਹਨਾਂ ਨੇ ਸ਼ੁਰੂ ਕਰਤੀ ਹੈ ਠੂਠੇ ਦੋਸ਼ ਠੂਠੇ ਇਲਜ਼ਾਮ ਅੱਜ ਸੰਗਤ ਸਾਰਾ ਕੁਝ ਜਾਣਦੀ ਹੈ ਕਿ ਕਿਹਨੇ ਕੀਤਾ ਉਹ ਕਿਹਦੇ ਨਾਲ ਜਿਹੜੇ ਜਿਨ੍ਹਾਂ ਨੇ ਕੀਤਾ ਉਹ ਕਿਹੜੀ ਧਿਰ ਨਾਲ ਜੁੜੇ ਹੋਏ ਨੇ ਕਿਹੜੀ ਵਿਚਾਰਧਾਰਾ ਨਾਲ ਜੁੜੇ ਹੋਏ ਨੇ ਤੇ ਹੁਣ ਤੁਸੀਂ 7-8 ਮਹੀਨਿਆਂ ਬਾਅਦ ਐਸੇ ਗੰਭੀਰ ਤੇ ਠੂਠੇ ਦੋਸ਼ ਲਾਉਣੇ ਇਹ ਲੋਕ ਲੋਕਾਂ ਦੇ ਸਾਹਮਣੇ ਜਿਹੜੀਆਂ ਗੱਲਾਂ ਆ ਰਹੀਆਂ ਮੈਨੂੰ ਲੱਗਦਾ ਲੋਕ ਜਲਦੀ ਹੀ ਆਉਣ ਵਾਲੇ ਸਮੇਂ 'ਚ ਚੀਜ਼ਾਂ ਦਾ ਨਤਾਰਾ ਕਰਨਗੇ ਤੇ ਇਹਨਾਂ ਨੂੰ ਮੂੰਹ ਤੋੜ ਜਵਾਬ ਜਿਹੜਾ ਹੈ ਬਾਦਲ ਦਾ ਲੈ ਇਹਨਾਂ ਦਾ ਲੋਕਾਂ ਨੇ ਮੂੰਹ ਤੋੜ ਜਵਾਬ ਇਹਨਾਂ ਨੂੰ ਦੇਣਾ ਸਾਰੀ ਕੋਈ ਕਹਿ ਦਾ ਬਣਾ ਲਓ ਪਾਰਟੀ ਬਣੀ ਹੋਈ ਹੈ ਤਾਂ ਹੀ ਪ੍ਰਧਾਨ ਚੁਣਿਆ ਭਰਤੀ ਹੋਈ ਹੈ ਸਾਰਾ ਕੁਝ ਭਰਤੀ ਤੋਂ ਬਾਅਦ ਹੀ ਜਿਹੜੀ ਇਹ ਚੋਣ ਹੋਈ ਹੈ ਲੋਕਾਂ ਦੇ ਸਾਹਮਣੇ ਭਰਤੀ ਹੋਈ ਹੈ ਸਾਰੀ ਇਹ ਤਾਂ ਸਾਰੀਆਂ ਮੁਖਲਾਕੀ ਤੇ ਇਸ਼ਾਰੇ ਤੁਸੀਂ ਦੇਖੋ ਜਿਸ ਦਿਨ ਦੀ ਇਹ ਚੋਣ ਹੋਈ ਹੈ ਇੰਨੀ ਬੁਖਲਾਹਟ ਦੇਖਣ ਨੂੰ ਮਿਲ ਰਹੀ ਹੈ ਉਹਨਾਂ ਦੇ ਵਿੱਚ ਵੀ ਜਿਵੇਂ ਅਜੀਬ ਜੀਆਂ ਗੱਲਾਂ ਪੂਲ ਜਨੂਨ ਸਾਰਾ ਜਿਹੜਾ ਹੈ ਆਪਦੀਆਂ ਗੱਲਾਂ ਕਰ ਰਹੇ ਨੇ ਉਹ ਇਸ ਲਈ ਇਹ ਤਾਂ ਸਾਫ਼ ਸਪਸ਼ਟ ਹੋ ਗਿਆ ਵੀ ਜਿਸ ਤਰ੍ਹਾਂ ਦਾ ਲੋਕਾਂ ਦਾ ਸਹਿਮਿਲ ਰਿਹਾ ਹੈ ਜਿਹੜੀ ਨਵੀਂ ਜਿਹੜੀ ਅਕਾਲ ਤਖਤ ਸਾਹਿਬ ਦੇ ਹੁਕਮ ਤੋਂ ਬਾਅਦ ਪੰਜ ਮੈਂਬਰੀ ਕਮੇਟੀ ਦੀ ਪਰਚੀ ਤੋਂ ਬਾਅਦ ਜੋ ਪ੍ਰਧਾਨ ਤੇ ਉਹਨਾਂ ਨੇ ਸਾਡੇ ਆਗੂ ਚੁਣੀ ਗਏ ਨੇ ਉਹਨਾਂ ਨੂੰ ਜੋ ਲੋਕਾਂ ਦਾ ਸਮਰਥਨ ਰਿਹਾ ਉਹ ਸਾਰੀ ਗੀਸ਼ਤੀ ਕਬਰਹਾਟੀ ਜਿਹੜੀਆਂ ਉਹਨਾਂ ਦੇ ਸਾਹਮਣੇ ਆ ਰਹੀਆਂ ਤਾਂ ਹੀ ਇਹ ਜੀਆਂ ਗੱਲਾਂ ਬੇਫਜ਼ੂਲ ਗੱਲਾਂ ਜਿਹੜੀਆਂ ਉਹ ਕਰ ਰਹੇ ਨੇ ਉਹ ਤਾਂ ਇਹਨਾਂ ਦਾ ਜਿਵੇਂ ਉਹਨਾਂ ਦਾ ਦਿਮਾਗ ਜਿਹੜਾ ਹੈ ਉਹ ਫਿਰ ਗਿਆ ਲੱਗਦਾ 2027 ਦੇ ਚੋਲਾਂ ਲੜੋਗੇ ਤੇ ਕਿਸ ਚ ਨਿਸ਼ਾਨ ਤੇ ਲੜੋਗੇ 20 ਅਗਸਤ ਦੀ ਜਿਹੜੀ ਅਮਰਸ਼ੀਦ ਸੰਤਰਚੰਦ ਸਿੰਘ ਲੰਗੋਵਾਲ ਦੀ ਹਰ ਸਾਲ ਵਰਸੀ ਮੜਾਈ ਜਾਂਦੀ ਹੈ ਉਹਦੇ ਸੰਬੰਧ ਚ ਅੱਜ ਸਾਰੀ ਇੱਥੇ ਮੇਰੇ ਧੰਨਕ੍ਰਿਤ ਜੀ ਆਨ ਲੈਟ ਆਇਆ ਔਰ ਮੈਂ ਸਮਝ ਤੂਰੀ ਹਲਕੇ ਦੇ ਸਾਰੇ ਪਿੰਡਾਂ ਦੇ ਵਿੱਚੋਂ ਸਾਡੇ ਮੇਨ ਜਿਹੜੇ ਵਰਕਰ ਨੇ ਮੇਨ ਅਰਜੁਨ ਨੇ ਉਹ ਸਾਰੇ ਬਹੁਤ ਵੱਡੀ ਕਿਚੀ ਦੇ ਵਿੱਚ ਅੱਜ ਇੱਥੇ ਪਹੁੰਚੇ ਨੇ ਸੋ ਨਾ ਸਾਰਿਆਂ ਦੀ ਜਿਹੜੀ ਲਈਏ ਜੇ ਹਰ ਪਿੰਡ ਦੇ ਵਿੱਚੋਂ ਔਰ ਜਿਹੜੇ ਬੱਸਾਂ ਦਾ ਪ੍ਰਬੰਧ ਜਿਹੜਾ ਹੈ ਇਕੱਠੀਆਂ ਹੋ ਗਏ ਉਹਦਾ ਜਿਹੜਾ ਸਾਡੇ ਮਲੇ ਪ੍ਰਬੰਧ ਕੀਤਾ ਗਿਆ ਮੈਂ ਸਮਝਦਾ ਕਿ ਸਾਡੇ ਵਰਕਰਾਂ ਦੇ ਵਿੱਚ ਇੱਕ ਬਹੁਤ ਹੀ ਹਾਲਾਂਕਿ ਉਤਸ਼ਾਹ ਪਾਇਆ ਜਾ ਰਿਹਾ ਹੈ ਔਰ ਜਿੰਨਾ ਸਾਡੇ ਪ੍ਰਬੰਧ ਵਿੱਚ ਸਾਡੀਆਂ ਬੱਸਾਂ ਵੀ ਛੁਟੀਆਂ ਰਹਿ ਜਾਣਗੀਆਂ ਮੈਨੂੰ ਤਾਂ ਇਹ ਲੱਗਦਾ ਹੈ ਕਿ ਜਿਵੇਂ ਇਸ ਸਾਰੇ ਵਰਕਰਾਂ ਨੂੰ ਸ਼ਾਹ ਦੇਖ ਰਹੇ ਹਾਂ ਕਿਉਂਕਿ ਜਦੋਂ ਦਾ ਸ਼ੋਮਣੀ ਕਾਲੀ ਦਰਬ ਜਿਹੜਾ ਹੈ ਇਹ ਇਹਦੀ ਮੈਂ ਸਾਡੇ ਨਾਲ ਬਣਿਆਗਾ ਇਸ ਲਈ ਕਾਮਤਾਰ ਸਿੰਘ ਦੇ ਹੁਕਮਾਂ ਦੇ ਅਨੁਸਾਰ ਜਿਹੜੀ ਹੋਰ ਭਰਤੀ 15 ਲੱਖ ਤੋਂ ਵੱਧ ਜਿਹੜੀ ਆ ਸਾਡੀ ਮੈਂਬਰਸ਼ਿਪ ਹੋਈ ਹੈ ਔਰ ਸਾਡੇ ਪਤਾਨ ਯਾਨੀ ਹਰਪ੍ਰੀਤ ਸਿੰਘ ਜੀ ਜੋ ਸਾਫਾ ਸਿੰਘ ਸਾਹਿਬ ਨੇ ਉਹ ਸੁਣੇ ਨੇ ਬੀਬੀ ਸਤਵੰਤ ਕੌਰ ਜੀ ਔਰ ਜਿਹੜੇ ਇੱਕ ਰਮਾਨੀ ਵਾਲੇ ਪਰਿਵਾਰ ਦੇ ਵਿੱਚੋਂ ਨੇ ਔਰ ਮੈਂ ਸਮਝਦਾ ਇੰਨੇ ਦਾ ਰੱਖਿਆ ਸਾਰੇ ਪੰਜਾਬ ਦੇ ਵਿੱਚ ਬੜੀ ਵੱਡੀ ਉਛਾਪ ਪਾਇਆ ਗਿਆ ਹੈ ਦੇਖੋ ਤੁਸੀਂ ਲੋਕ ਧੜਾ ਧੜਾ ਅੱਜ ਸਾਡੇ ਸੁਗਨੀ ਕਾਂਦੀਦਲ ਦੇ ਨਾਲ ਔਰ ਵੱਡੀ ਗਿਣਤੀ ਦੇ ਵਿੱਚ ਜੁੜ ਰਹੇ ਨੇ ਤੁਸੀਂ ਦੇਖ ਬੜੇ ਬੜੇ ਆਗੂ ਕੋਈ ਐਮਐਨਏ ਜਾਂ ਕੋਈ ਹੋਰ ਅਫੇਸ਼ਰ ਦੇ ਮਤਲ ਅਨੁਸਾਰ ਹੀ ਇਧਰ ਆ ਰਹੇ ਨੇ ਤੁਸੀਂ ਦੇਖੋ ਕਿ 20 ਤਰੀਕ ਨੂੰ ਬਹੁਤ ਵੱਡਾ ਇਕੱਠ ਜਿਹੜਾ ਲਾਂਗੋਵਾਲ ਦੀ ਧਰਤੀ ਦੇ ਉੱਤੇ ਹੋ ਰਿਹਾ ਹੈ ਅਰੇ ਮੈਂ ਸਮਝਦਾ ਕਿ ਇਸੇ ਕੱਟ ਨਹੀਂ ਦੰਤਾਰਾ ਕਰ ਦੇਣਾ ਸਾਡੇ ਨੇ ਕਿ ਕਿੰਨਾ ਬੜਾ ਕਾਠ ਹੈ ਲੋਕ ਕਿਹਦੇ ਕਿਹੜੇ ਪਾਸੇ ਨੇ ਸੋ ਇਸ ਕਰਕੇ ਮੈਂ ਸਮਝਦਾ ਜੋ ਇਹ ਸ਼੍ਰੋਮਣੀ ਅਕਾਲੀ ਦਲ ਹੈ ਜਿਹਦੇ ਗਿਆਨੀ ਹਰਪੀ ਸਿੰਘ ਆਉਣ ਵਾਲੇ ਸਮੇਂ ਤੁਸੀਂ ਕੋਈ ਇੱਕ ਐਡੀ ਹਵਾ ਬੜਨੀ ਹੈ ਕਿ ਹਨੇਰੀ ਆਉਣੀ ਹੈ ਇਹਦੇ ਸਾਹਮਣੇ ਕੋਈ ਖੜ ਨਹੀਂ ਸਕਣਾ ਅੱਜ ਮੀਟਿੰਗ ਕਰੀ ਜਾਂਦਾ ਸਾਬ ਕਿ ਲੰਗਰ ਦੁਪਹਿਰ ਕਿੰਨਾ ਦਾ ਫਾਦੋ ਹੈ ਤੇ ਜੋ ਜ਼ਾਤਾ ਪ੍ਰੈਜ਼ੀਡੈਂਟ ਉਸੇ ਵੇਲੇ ਤੱਕ ਸਾਬ ਦੇ ਹਦੇਸ਼ ਹੋਏ ਨੇ ਸੰਗਤ ਵਿੱਚ ਬਹੁਤ ਵੱਡੀ ਭਾਵਨਾ ਜੁੜੀ ਹੋਈ ਹੈ ਤੇ ਅਗal ਤੱਕ ਸਾਡੇ ਦੇਸ਼ ਦੀ ਭਗਨਾ ਜੋ ਸ਼੍ਰੋਮਣੀ ਕਾਲੀਕਲ ਦਾ ਪਿਛਲੇ ਸਮੇਂ ਦੌਰਾਨ ਉਹਨਾਂ ਦੇ ਰਾਹੀਂ ਸਿੱਖ ਸਿਧਾਂਤਾਂ ਦਾ ਸਾਡੀਆਂ ਸੰਸਥਾਵਾਂ ਦਾ ਪਰੰਪਰਾਵਾਂ ਦਾ ਭਾਣ ਹੋਇਆ ਉਸ ਦੇ ਤਹਿਤ ਇਹ ਜੋ ਕਾਲੀਕਲ ਨਵਾਂ ਹੋਂਦ ਵਿੱਚ ਆਇਆ ਪੁਨਰ ਸਿਰਜिती ਦੇ ਰੂਪ ਵਿੱਚ ਇਹਨੂੰ ਬਹੁਤ ਵੱਡਾ ਹੰਗਾਰਾ ਸੋਚਿਆ ਗਿਆ ਹੈ ਹਰ ਵਰਗ ਤੋਂ ਮਿਲ ਰਿਹਾ ਹੈ ਤੁਸੀਂ ਦੇਖ ਰਹੇ ਹੋ ਕਿ ਉਹ ਅਤੇ ਜੋ ਲੰਗਰਵਾਲ ਸਾਹਿਬ ਕੇ ਕਾਨਫਰੰਸ ਹੋਣੀ ਹੈ ਸੰਤ ਸਿੰਘ ਚੰਦ ਸਿੰਘ ਜੀ ਲੰਗਰਵਾਲ ਸਾਹਿਬ ਦੀ ਯਾਦ ਔਰ ਉਸ ਵਾਰ ਇੱਕ ਇਤਿਹਾਸਿਕ ਘਟਨਾ ਹੋਗਾ ਔਰ ਸਮੁੱਚਾ ਪੰਜਾਬ ਇਹ ਚਾਹੁੰਦਾ ਹੈ ਕਿ ਪੰਜਾਬ ਵਿੱਚ ਜੋ ਕੇਂਤਰੀ ਪਾਰਟੀ ਦਾ ਰੋਲ ਸੀ ਜੋ ਗੱਲ ਇਹਦਾ ਨੂੰ ਬਣਾਉਣਾ ਚਾਹੁੰਦਾ ਸੀ ਉਹ ਨਹੀਂ ਨਵਾ ਸਕੀ ਔਰ ਅੱਜ ਪੰਜਾਬ ਔਰ ਪੰਥ ਦੀਆਂ ਹੱਕੀ ਮੰਗਾਂ ਪਿੱਛੇ ਪੈ ਗਈਆਂ ਔਰ ਸਿਰਫ ਨਿੱਜ ਅਤੇ ਸੱਤਾ ਦੇ ਆਲਸਾ ਜੀ ਉਲਝ ਕੇ ਰਹਿ ਗਏ ਸਾਰੀਆਂ ਸਿਆਸੀ ਪਾਰਟੀਆਂ ਇਸ ਕਰਕੇ ਨਵਾਂ ਪਲੇਟਫਾਰਮ ਜਿਹੜਾ ਬਣਿਆ ਇਹ ਪੰਜਾਬ ਦੇ ਏਜੰਡੇ ਤੇ ਔਰ ਪੰਥ ਦੇ ਏਜੰਡੇ ਤੇ ਕੰਮ ਕਰੂਗਾ ਕੋਈ ਇਕੱਲਾ ਸੱਤਾ ਦੀ ਲਾਲਸਾ ਲਈ ਕੰਮ ਨਹੀਂ ਕਰੂਗਾ ਇਸ ਭਾਵਨਾ ਨਾਲ ਦੁਬਾਰਾ ਉਤਸ਼ਾਹ ਜਿਹੜਾ ਲੋਕਾਂ 'ਚ ਪੈਦਾ ਹੋਇਆ ਬਾਗਬਾਨ ਗਿਆਨੀ ਹਰਪ੍ਰੀਤ ਤੇ ਦੋਸ਼ ਲਾਏ ਗਏ ਨੇ ਵੀ ਅਕਾਲ ਤੱਕ ਜਿਹੜਾ ਹਮਲਾ ਹੋਇਆ ਉਹ ਸੁਵੀਰ ਬਾਦੂਰੇ ਉਹਨਾਂ ਨੇ ਕਰਾਇਆ ਤੇ ਬਹੁਤ ਛੋਟੀਆਂ ਗੱਲਾਂ ਨੇ ਨਾ ਤਾਂ ਜਿਹੜੇ ਕਹਿ ਰਹੇ ਨੇ ਉਹਨਾਂ ਨੂੰ ਵੀ ਪਤਾ ਵੀ ਨਹੀਂ ਕਰਵਾਇਆ ਔਰ ਕਰਵਾਉਣ ਵਾਲੀ ਤਾਂ ਕੋਈ ਗੱਲ ਹੀ ਨਹੀਂ ਸੋ ਇਸ ਕਿਸਮ ਦੀਆਂ ਗੱਲਾਂ ਮੈਂ ਸਮਝਦਾ ਇਹ ਛੋਟੇ ਪੱਧਰ ਦੀ ਰਾਜਨੀਤੀ ਨਹੀਂ ਕਰਨੀ ਚਾਹੀਦੀ ਇਸ ਕਿਸਮ ਦੀ ਦੋਸ਼ਣਵਾਦੀ ਇਹ ਮੈਂ ਜਿਹੜਾ ਬੰਦਾ ਕਰਦਾ ਨਾ ਜੀ ਉਹ ਵੀ ਕਰਦਾ ਇਸ ਗੱਲ ਨੂੰ ਸੋ ਸਾਨੂੰ ਫਰਾਗਦਲੀ ਨਾਲ ਆ ਉਹਦਾ ਪੰਥ ਔਰ ਪੰਜਾਬ ਲਈ ਕੰਮ ਕਰਨ ਆ ਉਹਦੀ ਲਕੀਰ ਵੱਡੀ ਖਿੱਚਣ ਜਿਹੜਾ ਵਧੀਆ ਕੰਮ ਕਰੂਗਾ ਲੋਕਾਂ ਨੂੰ ਪਰਮਾਨ ਕਰੂਗਾ ਜੇ ਰਿਜੈਕਟ ਕੀਤਾ ਲੋਕਾਂ ਨੇ ਉਹਨਾਂ ਨੂੰ ਐਸੇ ਕਰਕੇ ਕੀਤਾ ਵੀ ਉਹਨਾਂ ਨੇ ਪੰਜਾਬ ਔਰ ਪੰਥ ਵਿਸਾਰਤਾ ਅੱਜ ਜੇ ਦੁਬਾਰਾ ਪੰਜਾਬ ਔਰ ਪੰਥ ਦੀ ਪੁਨਰ ਸਿਰਜिती ਹੋ ਰਹੀ ਹੈ ਉਦੋਂ ਤੁਹਾਨੂੰ ਖਤਰਾ ਨਹੀਂ ਮਹਿਸੂਸ ਕਰਨਾ ਚਾਹੀਦਾ ਸਗੋਂ ਆਪ ਖੁਦ ਏਜੰਡੇ ਤੇ ਆਉਣ ਔਰ ਜੇ ਆਪ ਏਜੰਡੇ ਤੇ ਆਉਣਗੇ ਤਾਂ ਲੋਕ ਜਿਹੜਾ ਚੰਗਾ ਕੰਮ ਕਰੂਗਾ ਉਹਨੂੰ ਪ੍ਰਮਾਨ ਕਰਨਾ ਹੈ। ਦੂਸ਼ਣਵਾਦੀ ਲੋਕ ਕਰਨ ਦੀ ਕੀ ਲੋੜ ਹੈ? 27 ਨੂੰ ਲੈ ਕੇ ਤਿਆਰੀਆਂ ਪੂਰੀਆਂ ਹੋ ਗਈਆਂ। 27 ਦੇਖੋ ਸੱਤਾ ਅਕਾਲੀ ਦਲ ਕਿਹੜੀ ਗੱਲਾਂ ਕਮਜ਼ੋਰ ਹੋਏ? ਕਿਉਂਕਿ ਅਕਾਲੀ ਦਲ ਨੇ ਨਿਸ਼ਾਨਾ ਸਿਰਫ ਸੱਤਾ ਬਣਾ ਲਿਆ। ਸਰਕਾਰ, ਸੱਤਾ ਔਰ ਨਿਜ। ਇਤਨੀ ਚੀਜ਼ਾਂ ਦੇ ਅਸੀਂ ਕੇਂਦਰਿਤ ਹੋ ਗਏ। ਸਾਡਾ ਨਿਸ਼ਾਨਾ ਇਹ ਨਹੀਂ ਸੀ 40 ਦਲ ਦਾ। ਅਕਾਲੀ ਦਲ ਦਾ ਨਿਸ਼ਾਨਾ ਪੰਜਾਬ ਔਰ ਪੰਥ ਦੇ ਹਿੱਤਾਂ ਦੀ ਪਹਿਰੇਦਾਰੀ ਸੀ। ਉਹ ਅਸੀਂ ਛੱਡਤੀ ਤੇ ਸੱਤਾ ਤਾਂ ਹੀ ਪਿੱਛੇ ਰਹਿ ਗਿਆ। ਔਰ ਹੁਣ ਅਸੀਂ ਏਜੰਡੇ ਦੀ ਰਾਜਨੀਤੀ ਕਰਦੇ ਸੱਤਾ ਦਾ ਪ੍ਰਸੰਗ ਤਾਂ ਆਪੇ ਦੇ ਜਾਂਦੇ ਜਦੋਂ ਤੁਹਾਨੂੰ ਸੰਗਤ ਨੂੰ ਇਹ ਮਹਿਸੂਸ ਹੁੰਦਾ ਕਿ ਇਹ ਏਜੰਡੇ ਤੇ ਕੰਮ ਕਰ ਰਹੇ ਨੇ ਤੇ ਪੰਜਾਬ ਔਰ ਪੰਥ ਦੇ ਭਲੇ ਲਈ ਕੰਮ ਕਰ ਰਹੇ ਨੇ ਚੋਣਾ ਰਾਸ ਸੀ ਪਾਰਟੀ ਦਾ ਲੜਨਾ ਮਨੂਰਤ ਹੁੰਦਾ ਹੀ ਆ ਚੋਣਾ ਲੜਨੀਆਂ ਨੇ ਪਰ ਸੱਤਾ ਲਈ ਨਹੀਂ ਲੜਨੀਆਂ ਏਜੰਡੇ ਲਈ ਲੜਨੀਆਂ ਪੰਜਾਬ ਔਰ ਪੰਥ ਦੇ ਏਜੰਡੇ ਤੇ ਪਹਿਰਾ ਦੇਣ